ਦ ਇਲੈਕਸ਼ਨ ਲੜਨ ਜਾ ਰਹੇ ਹੋ ਤੁਸੀਂ ਅੱਗੇ ਕਦੇ ਇਲੈਕਸ਼ਨ ਲੜੇ ਨਹੀਂ ਪਹਿਲੀ ਵਾਰ ਕੰਮ ਕੀ ਕਰਦੇ ਪਿਛਲੇ ਵਿੱਚ ਮੇਰਾ ਆਪਣਾ ਕੰਮ ਨੌਲਟੀਨ ਡਰਾਈਵਰ ਹਾਂਜੀ ਡਰਾਈਵਰ ਦਾ ਕੰਮ ਡਰਾਈਵਰ ਪਾਰਟੀ ਦੇ ਮਾਣ ਕਿਧਰ ਇਹ ਕਿਧਰ ਕਿਉਂ ਤੁਹਾਨੂੰ ਇੱਕ ਨਮਾਣੇ ਜੇ ਇਹ ਬੰਦੇ ਨੂੰ ਇੱਕ ਟਿਕਟ ਨਵਾਜਿਆ ਤੇ ਮਾਣੇ ਪਾਰਟੀ ਤੇ ਮਾਣੀ ਤੇ ਫੇਰ ਹੀ ਟਿਕਟ ਨਹੀਂ ਪਹਿਲੇ ਕੀ ਕੰਮ ਰਹਿਣਗੇ ਤੁਹਾਡੇ ਸਟਾਰਟਿੰਗ ਜਿੱਤ ਪ੍ਰਾਪਤ ਹੁੰਦੀ ਹੈ ਤੁਹਾਨੂੰ ਤੇ ਕਿਦਾਂ ਦੇ ਵਿਕਾਸ ਕਾਰਜ ਆਪਣੇ ਹਲਕੇ ਦੇ ਆਪਣੇ ਪਿੰਡ ਦੇ ਕੀਤੇ ਜਾਣਗੇ ਵਿਕਾਸ ਕਾ ਗਿੱਦ ਹੈ ਜੇਤ ਹੁੰਦੀ ਹੈ ਪ੍ਰਾਪਤ ਤੇ ਫਿਰ ਪਿੰਡ ਦੇ ਵਿਕਾਸ ਕਾਰਜਾਂ ਜਿਹੜੇ ਉਧਰ ਰਹਿ ਗਏ ਕੀ ਕੀ ਕੋਈ ਕਮੀਆਂ ਸਮਝਦੇ ਹੋ ਜਿਹੜੀਆਂ ਉੱਥੇ ਹੋਣ ਵਾਲੀਆਂ ਨੇ ਜਿਸ ਤਰ੍ਹਾਂ ਗਲੀਆਂ ਨਾਲੀਆਂ ਦੇ ਹੋ ਗਿਆ ਹੋਰ ਛੋਟੇ-ਮੋਟੇ ਕੰਮ ਲੋਕਾਂ ਦੇ ਕਾਰਡ ਬਣਨ ਵਾਲੇ ਰਾਸ਼ਨ ਕਾਰਡ ਹੋਰ ਹੋ ਗਿਆ ਘਰਾਂ ਦੇ ਕੋਈ ਮਰਮ 3 ਸਾਲ ਬੀਤ ਗਏ ਕੀ ਪਿੰਡ ਦੇ ਵਿੱਚ ਕੋਈ ਕਾਰਜ ਨਹੀਂ ਕੀਤਾ ਗਿਆ ਨਹੀਂ ਕੁਝ ਨਹੀਂ ਜੇ ਕੋਈ ਗੱਲ ਹਾਂਜੀ ਪਰ ਤੁਹਾਡੇ ਤੋਂ ਪਹਿਲੇ ਜਿਹੜੇ ਗਏ ਨੇ ਉਹਦੇ ਕਹਿ ਰਹੇ ਕਿ ਵਿਕਾਸਕਾਰ ਜੀ ਬੜੇ ਉਹ ਤਾਂ ਸਰ ਕਹਿੰਦੇ ਏਦਾਂ ਹੀ ਜਿਹੜਾ ਗਾ ਉਹਨਾਂ ਤਾਂ ਕਹਿਣਾ ਮੈਂ ਇੱਥੇ ਜਾ ਹੋਂਦੇ ਪਰ ਆ ਕੇ ਸੀ ਕਿੰਨਾ ਵੇਖਦੇ ਜਿੱਤ ਨੂੰ ਆਪਣਾ ਦੇਖੋ ਜਦ ਤੱਕ ਰੋਸੇ ਮਾਲਕ ਤੇ ਪਾਰਟੀ ਵੱਲੋਂ ਇਲੈਕਸ਼ਨ ਕਾਂਗਰਸ ਪਾਰਟੀ ਜਿਸ ਕਾਂਗਰਸ ਪਾਰਟੀ 24 ਵਾਰਡ ਦੇ ਵਿੱਚ ਗੱਲ ਕੀਤੀ ਜਾਵੇ ਜਿਮਨੀ ਚੋਣਾ ਸੱਤਾਧਾਰੀ ਪਾਰਟੀ ਪਿਛੇ ਰਹੀ ਆਵਾਜ਼ਮੀ ਪਾਰਟੀ ਤੇ ਦੇਖਿਆ ਵਾ ਕਿ ਜਿਮਨੀ ਚੋਣਾ ਅੱਗੇ ਵੀ ਹੋਈਆਂ ਹਾਂਜੀ ਅੱਗੇ ਸਾਡੇ ਕੋਈ ਟਿਕਟ ਨਹੀਂ ਸਾਡਾ ਭਾਂਜੀ ਹੋਤ ਹੋ ਗਈ ਸੀ ਇਸ ਕਰਕੇ ਪਾਰਟੀ ਦਾ ਬਹੁਤ ਧੰਨਵਾਦ ਜਿਹੜਾ ਤੁਹਾਨੂੰ ਦੁਬਾਰਾ ਟਿਕਟ ਦਿੱਤੀ ਇਹਨਾਂ ਤੇ ਕਲੱਖ ਜਿੱਤਾਂਗੇ ਤੇ ਜਿੱਤ ਕੇ ਆਵਾਂਗੇ 3 ਸਾਲ ਰਹੀ ਇਹ ਲਗਾਤਾਰ ਆਵਾਜ਼ਮੀ ਪਾਰਟੀ 3 ਸਾਲ ਹੋ ਗਏ ਨੇ ਕਿੰਨੇ ਕੇ ਵਿਕਾਸ ਕਾਰਜ ਤੇ ਦੇਖਿਆ ਕਿ ਤੁਹਾਡੇ ਲਾਹਾਂ ਤਾਂ ਕੋਈ ਵਿਕਾਸ ਦੇਖਿਆ ਨਹੀਂ ਇਹਨਾਂ ਦਾ ਬਿਲਕੁਲ ਸਾਡੇ ਦੇ ਉੱਤੇ ਸਾਰੇ ਝੂਠ ਸਾਬੋਤਾ ਝੂਠ ਹੀ ਮਾਰੀ ਜਾਂਦੇ ਕੱਚੇ ਛੜਕਾ ਦੇ ਪਿੰਡ 'ਚ ਪਾਣੀ ਕਰਨ ਦਾ ਨੱਠਾ ਉਹ ਵਿਕਾਸ ਕਾਹਦਾ ਕੀਤਾ ਨਾ ਤੁਮਹਾਨੂੰ ਲਖਣੀ ਦੀ ਟੰਡੀ ਕਦਾ ਚੂੜਾ ਇਹਦਾ ਲੱਤ ਟੁੱਟ ਗਈ ਇਹਦਾ ਚੂੜਾ ਟੁੱਟ ਗਿਆ ਉੱਥੇ ਕਈ ਬੰਦੇ ਫਟੜੋ ਬੁਦਾ ਨਹੀਂ ਐਮਐਲਏ ਸਾਹਿਬ ਮਿਲਦੇ ਹੀ ਨਹੀਂ ਐਮਐਲਏ ਸਾਹਿਬ ਕਦੇ ਮਿਲਦੇ ਨਹੀਂ ਕਿ ਦਖਲ ਹੀ ਦਿੰਦੇ ਅਡਾ ਪੇਰ 'ਚ ਕਿਤੇ ਝਾਤੀ ਦੇ ਮਾਰੋ ਆਣ ਕੇ ਕੀ ਹਾਲ ਹੋਇਆ ਝੂਠੀਆਂ ਗੱਲਾਂ ਜਿਨੀ ਮਰਜ਼ੀ ਕਰੀ ਜਾਂਣ ਜਿੱਦ ਜਿ ਕਿੰਨੀ ਆਪਣੀ ਜਗੀਨੀ ਜੇਤਾ ਜੀ ਜਿਹੜੀ ਗੱਲਾਂ ਤੁਸੀਂ ਚੋਣ ਲਓ ਹਾਂਜੀ ਵਿਕਾਸ ਤੇ ਬੰਦਿਆਂ ਦਾ ਵਿਕਾਸ ਜਿਹੜਾ ਕੀਤਾ ਉੱਤੇ ਲੜਾਂਗੇ ਅਸੀਂ YouTube ਤੇ ਵੀਡੀਓ ਪਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਆਪਣੀ ਪਾਰਟੀ ਨੂੰ ਜਿੱਤ ਹਿਦਵਾਵਾਂਗੇ ਤੇ ਅਸੀਂ ਚੰਗੇ ਹੀ ਕੰਮ ਕਰਾਂਗੇ ਜੋ ਹੋਣ ਵਾਲੇ ਨੇ ਰਹਿੰਦੇ ਬਕਾਇਆ ਕੰਮ ਪਿੰਡ ਦੇ ਕੁਝ ਅਸੀਂ ਜਰੂਰ ਕਰਾਂਗੇ ਇਕਬਾਲ ਜੀ ਪੇਸ਼ੇ ਵਿੱਚੋਂ ਕੰਮ ਕੀ ਕਰਦੇ ਤੁਸੀਂ ਮੇਰਾ ਜੀ ਪੇਸ਼ਾ کارਪੈਂਟਰ ਦਾ ਜੀ کارਪੈਂਟਰ ਦਾ ਤੁਸੀਂ ਸਮਝਦੇ ਹੋ ਕਿ ਜਿਤੋਂ ਉੱਥੇ ਜਕੀਨੀ ਬਣਾਵਾਂਗੇ ਜਿਸ ਬਿਲਕੁਲ ਜੀ ਬਿਲਕੁਲ ਜੀ ਜਕੀਨੀ ਬਣਾਵਾਂਗੇ ਜਿਤਕੇ ਦਿਖਾਵਾਂਗੇ ਅੱਗੇ ਕਦੀ ਇਲੈਕਸ਼ਨ ਲੜੇ ਨਹੀਂ ਜੀ ਪਹਿਲੀ ਵਾਰ ਲੜੇ ਜੀ ਪਹਿਲੀ ਵਾਰ ਲੜੇ ਜੀ ਸੱਤਾਧਾਰੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਦੀ ਹੈ ਜਿਮਣੀ ਚੋਂ ਨਾ ਹੋ ਕੇ ਗਈਆਂ ਪਿੱਛੇ ਵੀ ਸੱਤਾਧਾਰੀ ਦਾ ਕਬਜ਼ਾ ਰਿਹਾ ਕਿੱਦਾਂ ਵੇਚਦੇ ਉਹ ਜੀ ਬਿਲਕੁਲ ਤੁਹਾਨੂੰ ਪਤਾ ਹੀ ਹੈ ਜੀ ਸਭ ਨੂੰ ਪਤਾ ਹੈ ਜੇ ਕੀ ਹੋ ਰਿਹਾ ਜੀ ਤੱਕਾ ਹੋ ਰਿਹਾ ਜੀ ਸਭ ਨੂੰ ਪਤਾ ਜੀ ਕਿੰਨਾ ਮੁੱਦਾ ਅਸੀਂ ਕਿੰਨੇ ਤੁਹਾਡੇ ਪਿੰਡ ਦੀ ਗੱਲ ਕਰੀਏ ਤੁਹਾਡੇ ਜਿੱਥੇ ਤੁਹਾਡਾ ਇਲਾਕਾ 24 ਨੰਬਰ ਵਾਰਡ ਦਾ ਉੱਤੇ ਕਿੰਨੇ ਕੰਮ ਹੋ ਚੁੱਕੇ ਨੇ ਤਿੰਨ ਸਾਲਾਂ ਚ ਬਿਲਕੁਲ ਕੋਈ ਨਹੀਂ ਕੰਮ ਹੋਇਆ ਜੀ ਆ ਹੁਣ ਇਲੈਕਸ਼ਨ ਹੋਈ ਹੈ ਡਿਕਲੇਰ ਤੇ ਕੋਈ ਸੱਪੜ ਦੀ ਸਪਾਈ ਹੋ ਰਹੀ ਉਹ ਵੀ ਕੋਈ ਨਾ ਮਾਤਰੀ ਆ ਜੀ ਕੋਈ ਯਾਨੀ ਕਿ ਕੰਮ ਹੁੰਦੇ ਪਏ ਹੁਣ ਹੋਇਆ ਜੀ ਪਹਿਲਾਂ ਨਹੀਂ ਕੋਈ ਕੰਮ ਹੋਇਆ ਉਹ ਵੀ ਕੋਈ ਨਾ ਮਾਤਰੀ ਆ ਜੀ ਖਲਾਰਾ ਜਿਆ ਪਾਇਆ ਕੋਈ ਕੋ ਸਪਾਈ ਕੋਈ ਉਹ ਵੀ ਕੋਈ ਖਾਸ ਨਹੀਂ ਹੋਈ ਤੁਹਾਡੇ ਸਭ ਤੋਂ ਪਹਿਲਾਂ ਕੀ ਵਿਕਾਸ ਹੋਵੇਗਾ ਤੁਹਾਡੇ ਵੱਲੋਂ ਕੀ ਕੰਮ ਕੀਤਾ ਜਿਹੜੇ ਪਿੰਡ ਦੇ ਸੀਵਰੇ ਦਾ ਕੰਮ ਹੈ ਜੀ ਉਹ ਮੇਨ ਸਮਸਿਆ ਕੀ ਹੈ ਪਿੰਡ ਸਾਰਾ ਪਾਣੀ ਪਿੰਡਾਂ ਦੀਆਂ ਗਲੀਆਂ ਇਤਰਾਫ ਫਿਰਦਾ ਜੀ ਕੋਈ ਕਿਸ ਨੇ ਧਿਆਨ ਨਹੀਂ ਦਿੱਤਾ ਇਨੇ ਸਿਰ ਤੋਂ ਉਹ ਅਸੀਂ ਜ਼ਰੂਰ ਕੰਮ ਕਰਵਾਵਾਂਗੇ ਜਿਹੜੇ ਇਸ ਤੋਂ ਪਹਿਲਾਂ ਜਿਸ ਤਰ੍ਹਾਂ ਤੁਹਾਡੇ ਨਾਲ ਦੇ ਸਾਥੀ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਕਾਲੀਦਾਲ ਉੱਥੇ ਜਿੱਤੀ ਪਰ ਉਸ ਵੇਲੇ ਕਿਉਂ ਨਹੀਂ ਉਹ ਵਿਕਾਸ ਕਾਰਜ ਜਿਹੜੇ ਕੰਮ ਹੋਏ ਸੀ ਪਹਿਲਾਂ ਹੋਏ ਨੇ ਉਹੋ ਹੀ ਸੜਕਾਂ ਜਿਹੜੀਆਂ ਬੜੀਆਂ ਸੀ ਪਹਿਲਾਂ ਉਹ ਬੜੀਆਂ ਕਾਲੀਦਾਲ ਨੇ ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ ਕੋਈ ਨਾ ਕੋਈ ਨਿਕਾਸ ਹੋਇਆ ਜੇ ਸੀਵਰੇਜ ਦਾ ਤੇ ਉਹਦਾ ਅਸੀਂ ਉਹ ਕਰਾਵਾਂਗੇ ਜ਼ਰੂਰ ਪਹਿਲੇ ਤੌਰ ਤੇ ਕੰਮ ਜੀ ਠੀਕ ਹੈ ਕਮ ਮਜ਼ਦੂਰੀ ਕਰਦਾ ਜੀ ਮਜ਼ਦੂਰੀ ਕਰਦੇ ਹਨ ਆਮ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ 24 ਨੰਬਰ ਵਾਰਡ ਤੋਂ ਹਾਂਜੀ ਚਲੋ ਤੇ ਕਿਸ ਦੀ ਕਿਹਨਾ ਵੇਖਦੇ ਹੋ ਕੀ ਕੁਝ ਤੁਹਾਡੇ ਵੱਲੋਂ ਪਹਿਲ ਦੇ ਆਧਾਰ ਤੇ ਪਹਿਲਾਂ ਆਪਣੇ ਇਲਾਕੇ 'ਚ ਕਰਵਾਇਆ ਜਾਏਗਾ ਤਾਂ ਤੇ ਤੁਹਾਡੇ ਕੰਮ ਸ਼ਰੀਪਾ ਜੀ ਨੂੰ ਬਹੁਤ ਕੰਮ ਕਰਾਈ ਨਹੀਂ ਜਾਣ ਕੇ ਜਿਹੜਾ ਦੁੱਧੀਆਂ ਪਾਰਟੀ ਨੇ ਕਿਸ ਨੇ ਨਹੀਂ ਕੀਤਾ ਬਹੁਤ ਕੰਮ ਜਿਹੜਾ ਸਾਡਾ ਪਿੰਡ ਦੇ 'ਚ ਨਾ ਕਾਂਗਰਸ ਨੇ ਕਰਾਇਆ ਨਾ ਅਕਾਲੀਆਂ ਕਰਾਇਆ ਜਿਹੜਾ ਕੰਮ ਕਰਾਇਆ ਆਪਣਾ ਆਮ ਪਾਰਟੀ ਦੇ ਜਿੰਨੇ ਕੰਮ ਕਰਾਏ ਆਮ ਪਾਰਟੀ ਨੇ ਕਰਾਇਆ ਪਹਿਲਾ ਕੰਮ ਕੋਈ ਨਹੀਂ ਆਇਆ ਜੀ ਇਲੈਕਸ਼ਨ ਲੜੇ ਪਹਿਲਾਂ ਕਦੇ ਤੁਸੀਂ ਕਿ ਪਹਿਲੀ ਵਾਰ ਲੜ ਰਹੇ ਹੋ ਪਹਿਲੀ ਵਾਰ ਲੜੋ ਜੀ ਇਹ ਕੰਮ ਬੰਦੇ ਨੂੰ ਦਿਹਾੜੀ ਦੇ ਬੰਦੇ ਨੂੰ ਅੱਜ ਸਰੋਪਾ ਪੈ ਗਿਆ ਹਾਂਜੀ ਸਰ ਜਿੱਤ ਕਿਦਾਂ ਵੇਖਦੇ ਹੋ ਆਪਾਂ ਉਹ ਪ੍ਰਮਾਣ ਪਾਣ ਕਰਨੀ ਜੋਗਰ ਨੇ ਉਮੀਦ ਆ ਪੂਰੀ ਹਾਂਜੀ ਉਮੀਦ ਆ ਜੀ ਪਿੰਡ ਦੇ ਲੋਕ ਨਾਲ ਨੇ ਜੀ ਸਰ